ਤੁਹਾਨੂੰ ਪ੍ਰੇਰਨਾ ਕਿੱਥੋਂ ਮਿਲੀ ਇਹ ਕੰਮ ਕਰਨ ਦੀ?
ਉਹ ਪਹਿਲੀ ਆਰਟ ਮਤਲਬ ਵਧੀਆ ਬਣ ਗਈ ਸੀਗੀ। ਉਹ ਮਤਲਬ ਮੇਰੇ ਜਿਹੜੇ ਭਰਾ ਭਰੂ ਸੀ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ। ਉਹਨਾਂ ਨੇ ਦੇਖ ਕੇ ਉਹ ਕਹਿੰਦੇ ਵੀ ਤੂੰ ਬਣਾ ਸਕਦਾ, ਮਤਲਬ ਤੂੰ ਹੋਰ ਬਣਾਇਆ ਕਰ ਥੋੜ੍ਹਾ ਜਿਹਾ। ਜਿਹੜੇ ਸਪੇਸ ਸਪੂਸ ਦੇ ਕੰਮ, ਸਪੇਸ 'ਚ ਕੰਮ ਕਰਦੇ ਆ, ਉਹਨਾਂ ਦੇ ਲਈ ਉਹ ਆਰਟ ਇਹ।
ਦਿਖਾਇਓ ਇੱਕ ਵਾਰੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸਫਾਈ ਦੇ ਨਾਲ ਕੰਮ ਕੀਤਾ ਹੋਇਆ, ਵੀ ਤੁਸੀਂ ਕਹਿ ਨਹੀਂ ਸਕਦੇ ਵੀ ਇੰਨੀ ਛੋਟੀ ਉਮਰ ਦਾ ਮੁੰਡਾ ਜਿਹੜਾ ਕਿ ਉਹ ਇੰਨੀ ਸਫਾਈ ਨਾਲ ਕਲਾਕਾਰੀ ਕਰ ਰਿਹਾ। ਇਹ ਜਿਹੜਾ ਪਲਾਸਟਿਕ ਇਫੈਕਟ ਦਿੱਤਾ ਹੋਇਆ ਸਾਰਾ, ਇਹ ਕਿਸ ਹਿਸਾਬ ਨਾਲ ਦਿੱਤਾ ਹੋਇਆ?
ਹਾਂਜੀ, ਇਹ ਮਤਲਬ ਥੋੜ੍ਹੇ ਸ਼ੇਡ ਸ਼ੂਡ ਮਤਲਬ ਆਪਾਂ ਨੂੰ ਸਿੱਖਣਾ ਪੈਂਦਾ, ਥੋੜ੍ਹੇ ਪ੍ਰੈਕਟਿਸ ਪ੍ਰੂਕਟਿਸ ਬਹੁਤ ਕੀਤੀ ਇਹਦੇ ਲਈ।
poster ਇਹ ਕਦੋਂ ਬਣਾਇਆ ਹੋਇਆ?
ਇਹ poster ਮਤਲਬ ਸਭ ਤੋਂ ਪਹਿਲੇ ਜਿਹੜੇ ਸਿੰਗਰ ਦੀ ਬਣਾਈ ਸੀ ਮੈਂ, ਸਭ ਤੋਂ ਪਹਿਲਾਂ ਇਹੀ ਸਿੰਗਰ ਦੀ ਬਣਾਈ ਸੀਗੀ। ਫਾਈਨ ਆਰਟ ਕਰੂੰਗਾ, ਉਹਨਾਂ ਦਾ ਅੱਗੇ ਡਿਪਲੋਮਾ ਵਗੈਰਾ ਕਰੂੰਗਾ, ਹੌਲੀ ਹੌਲੀ ਅੱਗੇ ਆ ਕੇ ਪ੍ਰੋਫੈਸ਼ਨਲ, ਮਤਲਬ ਕਾਲਜ 'ਚ professor ਲੱਗਣਾ। ਇਸ ਟਾਈਮ ਮੇਰਾ ਸੁਪਨਾ ਤਾਂ ਹੈਗਾ ਦਿਲਜੀਤ ਦੋਸਾਂਝ ਨੂੰ ਮਿਲਣ ਦਾ, ਉਹ ਪੂਰਾ ਹੋ ਜਾਵੇ ਤਾਂ ਵਧੀਆ ਹੀ ਹੈ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਤੇ ਕਹਿੰਦੇ ਵੀ ਆਰਟ ਜਿਹੜੀ ਕੀ ਹੈ ਉਮਰ ਵੇਖ ਕੇ ਨਹੀਂ ਆਉਂਦੀ ਤੇ ਇਹਦਾ ਕੋਈ ਖਾਸ ਟਿਕਾਣਾ ਨਹੀਂ ਹੁੰਦਾ, ਕਿਸੇ ਕੋਲ ਵੀ ਆ ਸਕਦੀ ਹੈ ਤੇ ਇਹ ਗੋਡ ਗਿਫਟ ਹੀ ਹੁੰਦਾ। ਤੇ ਅੱਜ ਆਪਾਂ ਇੱਕ ਐਸੇ ਹੀ ਸ਼ਖਸ ਨਾਲ ਮਿਲਾਂਗੇ ਤੇ ਟੀਨ ਏਜ ਦਾ ਮੁੰਡਾ ਹੈ, ਤੇ ਆਓ ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ, ਉਹ ਤੋਂ ਪੁੱਛਦੇ ਹਾਂ ਵੀ ਉਹਨੂੰ artist ਬਣਨ ਦਾ ਸੁਪਨਾ ਕਿੱਥੋਂ ਆਇਆ ਤੇ ਉਹਨੇ ਕੰਮ ਇਹ ਕਰਨਾ ਕਦੋਂ ਤੋਂ ਸ਼ੁਰੂ ਕੀਤਾ। ਆਓ ਆਪਾਂ ਉਹਦੇ ਕੋਲ ਚੱਲਦੇ ਨਾਲੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ ਤੇ ਆਪਣੇ ਨਾਲ ਗੱਲਬਾਤ ਦਾ ਵੀ ਮੌਕਾ ਦਿੱਤਾ। ਤੇ ਆਪਣਾ ਨਾਮ ਦੱਸੋ ਸਭ ਤੋਂ ਪਹਿਲਾਂ ਕੀ ਹੈ ਜੀ?
ਅਰਸ਼ਦੀਪ ਸਿੰਘ ਬੋਬੀ।
ਤੇ ਤੁਹਾਨੂੰ artist ਬਣਨ ਦਾ, ਕਹਿ ਲਓ ਵੀ ਆਰਟ ਕਰਨ ਦਾ ਸੁਪਨਾ ਕਦ ਤੋਂ ਤੁਹਾਡਾ ਜਾਗਿਆ, ਵੀ ਕਹਿ ਲਓ ਤੁਹਾਨੂੰ ਪ੍ਰੇਰਨਾ ਕਿੱਥੋਂ ਮਿਲੀ ਇਹ ਕੰਮ ਕਰਨ ਦੀ?
ਇਹ ਮੈਂ ਪਹਿਲੀ ਆਰਟ ਬਣਾਈ ਸੀਗੀ, ਉਹ ਮਤਲਬ ਮੈਂ ਵੈਸੇ ਹੀ ਬਣਾਈ ਸੀਗੀ, ਉੱਦਾਂ ਹੀ ਮਤਲਬ ਫਰੀ ਸੀਗਾ।
ਹੂੰ। ਅੱਛਾ ਜੀ।
ਉਹ ਪਹਿਲੀ ਆਰਟ ਮਤਲਬ ਵਧੀਆ ਬਣ ਗਈ ਸੀਗੀ। ਉਹ ਮਤਲਬ ਮੇਰੇ ਜਿਹੜੇ ਭਰਾ ਭਰੂ ਸੀ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ। ਉਹਨਾਂ ਨੇ ਦੇਖ ਕੇ ਉਹ ਕਹਿੰਦੇ ਵੀ ਤੂੰ ਬਣਾ ਸਕਦਾ, ਮਤਲਬ ਤੂੰ ਹੋਰ ਬਣਾਇਆ ਕਰ ਥੋੜ੍ਹਾ ਜਿਹਾ, ਮਤਲਬ ਅੱਗੇ ਚੈਨਲ ਬਣਾ ਆਪਦਾ, ਮਤਲਬ ਹੌਲੀ ਹੌਲੀ ਅੱਗੇ ਜਾ ਕੇ ਕੀ ਪਤਾ ਤੇਰਾ ਮਸ਼ਹੂਰ ਹੋ ਜਾਵੇਂ ਤੂੰ। ਇਸ ਕਰਕੇ ਮੈਂ ਥੋੜ੍ਹਾ ਜਿਹਾ ਹੁਣ ਆਪਦਾ ਕੰਮ ਸ਼ੁਰੂ ਕੀਤਾ। ਹੁਣ ਸਾਲ ਹੋ ਗਿਆ, ਹੁਣ ਮਤਲਬ ਮੇਰੀ ਡਰਾਇੰਗ ਆ ਥੋੜ੍ਹੀ ਅੱਗੇ ਵਧੀਆ ਹੋ ਗਈ।
ਹੂੰ। ਤੇ ਤੁਹਾਨੂੰ ਯਾਨੀ ਕਿ ਪ੍ਰੋਪਰਲੀ ਹਾਲੇ ਕਹਿ ਲਈਏ ਵੀ ਇੱਕ ਸਾਲ ਹੋ ਗਿਆ ਹੈ ਨਾ, ਤੇ ਤੁਸੀਂ ਕਿਤੇ ਕਲਾਸਿਸ ਵਗੈਰਾ ਵੀ ਲਈਆਂ ਇਸ ਚੀਜ਼ ਦੀਆਂ?
ਨਹੀਂ, ਕਲਾਸਿਸ ਤਾਂ ਨਹੀਂ ਲਈਆਂ ਹੈਗੀਆਂ ਹਜੇ ਤੱਕ।
ਹੂੰ।
ਹਜੇ ਤੱਕ ਤਾਂ ਆਪ ਹੀ ਸਿੱਖਦਾ, ਮਾੜਾ ਮੋਟਾ ਦੇਖ ਲਈਦਾ ਵੈਸੇ ਤਾਂ ਮੋਬਾਇਲ ਮੋਬਾਇਲ ਤੋਂ, ਉੱਦਾਂ ਤਾਂ ਵੈਸੇ ਆਪ ਹੀ ਸਿੱਖੀ ਦਾ।
ਜਿੱਦਾਂ ਯਾਨੀ ਕਹਿ ਲਓ ਵੀ YouTube ਤੋਂ ਦੇਖ ਕੇ ਜਿਹਨੂੰ ਕਹਿ ਲਓ ਥੋੜ੍ਹਾ ਬਹੁਤਾ, ਹੈ ਨਾ?
ਹਾਂਜੀ ਹਾਂਜੀ।
ਤੇ ਸਾਨੂੰ ਆਪਣੀ ਥੋੜ੍ਹੀ ਆਰਟ ਦਿਖਾਓ ਵੀ ਅਸੀਂ ਆਪਣੀ ਆਡੀਅੰਸ ਨੂੰ ਦਿਖਾ ਸਕੀਏ ਵੀ ਤੁਸੀਂ ਕੀ ਕੀ ਚੀਜ਼ਾਂ ਬਣਾਈਆਂ ਹੋਈਆਂ ਨੇ, ਕੀ ਆਰਟ ਕੀਤਾ। ਤੇ ਦਿਖਾਓ ਸਭ ਤੋਂ ਪਹਿਲਾਂ ਸਾਨੂੰ ਕੀ ਕੁਛ ਹੈਗਾ ਆਪਣੇ ਕੋਲ। ਸਾਨੂੰ ਦੱਸਦੇ ਰਹੋ ਵੀ ਇਹ ਆਰਟ ਕਿਸ ਚੀਜ਼ ਦੀ ਹੈਗੀ ਹੈ ਨਾ ਜੀ।
ਜਿਹੜੇ ਸਪੇਸ ਸਪੂਸ ਦੇ ਕੰਮ, ਸਪੇਸ 'ਚ ਕੰਮ ਕਰਦੇ ਆ, ਉਹਨਾਂ ਦੇ ਲਈ ਉਹ ਆਰਟ ਇਹ।
ਦਿਖਾਇਓ ਇੱਕ ਵਾਰੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸਫਾਈ ਦੇ ਨਾਲ ਕੰਮ ਕੀਤਾ ਹੋਇਆ ਵੀ ਤੁਸੀਂ ਕਹਿ ਨਹੀਂ ਸਕਦੇ ਵੀ ਇੰਨੀ ਛੋਟੀ ਉਮਰ ਦਾ ਮੁੰਡਾ ਜਿਹੜਾ ਕਿ ਉਹ ਇੰਨੀ ਸਫਾਈ ਨਾਲ ਕਲਾਕਾਰੀ ਕਰ ਰਿਹਾ। ਸਰ, ਦੂਜੇ ਆਪਾਂ poster ਵੱਲ ਚੱਲਦੇ ਹਾਂ, ਇਹ ਕਿਸ ਚੀਜ਼ ਦਾ ਜੀ?
ਕਾ ਪਤਾ ਨਹੀਂ, ਵੈਸੇ ਹੀ ਮਤਲਬ ਮੈਂ ਉੱਦਾਂ ਹੀ ਚੱਕਦਾ ਹੁੰਦਾ ਹਜੇ ਤਾਂ।
ਹੂੰ ਹੂੰ ਇਲਸਟ੍ਰੇਸ਼ਨ ਹੈ ਯਾਨੀ ਕਿ, ਹੈ ਨਾ ਪ੍ਰੋਪਰ?
ਹਾਂਜੀ, ਇਲਸਟ੍ਰੇਸ਼ਨ ਆ ਵਗੈਰਾ।
ਯਾਨੀ ਕਿ ਇਹਦਾ ਕੁਝ ਹੋਰ ਨਹੀਂ ਪਰ ਹਾਂ ਵੀ ਸਿਰਫ ਹੱਥ ਸਾਫ਼ ਕਰਨ ਵਾਸਤੇ।
ਪ੍ਰੋਪਰ ਨਹੀਂ ਹੈ। ਹਾਂਜੀ, ਹੱਥ ਸਾਫ਼ ਕਰਨ ਲਈ ਬਣਾਉਣਾ ਇਹ।
ਤੇ ਅਗਲਾ ਦਿਖਾਓ ਸਰ। ਓਏ ਹੋਏ ਹੋਏ, ਕਿਆ ਬਾਤ ਹੈ! ਇਹ ਸਰ ਡੈਫੀਨੇਸ਼ਨ ਬਹੁਤ ਸੋਹਣੀ ਦਿੱਤੀ ਹੋਈ ਹੈ। ਕੀ ਚੀਜ਼ ਹੈ ਇਹ ਜਿਹੜਾ ਪਲਾਸਟਿਕ ਇਫੈਕਟ ਦਿੱਤਾ ਹੋਇਆ ਸਾਰਾ?
ਹਾਂਜੀ।
ਇਹ ਕਿਸ ਹਿਸਾਬ ਨਾਲ ਦਿੱਤਾ ਹੋਇਆ?
ਇਹ ਮਤਲਬ ਥੋੜ੍ਹੇ ਸ਼ੇਡ ਸ਼ੂਡ ਮਤਲਬ ਆਪਾਂ ਨੂੰ ਸਿੱਖਣਾ ਪੈਂਦਾ, ਥੋੜ੍ਹੇ ਪ੍ਰੈਕਟਿਸ ਪ੍ਰੂਕਟਿਸ ਬਹੁਤ ਕੀਤੀ ਇਹਦੇ ਲਈ। ਮਤਲਬ ਬਾਕੀ ਐਸਟੀਮੇਸ਼ਨ ਮੇਰੀ ਥੋੜ੍ਹੀ ਜਿਹੀ ਉਹਦੇ ਹਿਸਾਬ ਨਾਲ ਬਣ ਗਈ, ਉਹ ਕਰਕੇ ਮਤਲਬ ਥੋੜ੍ਹਾ ਜਿਹਾ ਸਫਾਈ ਆ ਗਿਆ।
ਤੇ ਇਹ ਤਾਂ ਹੋ ਗਏ ਹੁਣ ਇਲਸਟ੍ਰੇਸ਼ਨਸ ਹੋ ਗਈਆਂ ਸਾਰੀਆਂ, ਹੈ ਨਾ, ਫਿਕਸ਼ਨ ਹੋ ਗਈਆਂ।
ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰ ਲਈਏ ਕਲਾਕਾਰ ਦੀ, ਕਿਸੇ ਕਲਾਕਾਰ ਦਾ poster ਬਣਾਇਆ ਹੋਵੇ, ਉਹ ਦਿਖਾਓ ਇੱਕ ਵਾਰੀ ਸਾਨੂੰ।
ਹਾਂਜੀ। ਹਾਂਜੀ, ਕਲਾਕਾਰ।
ਕਲਾਕਾਰ ਵੈਸੇ ਕਿਹੜੇ ਕਿਹੜੇ ਕਵਰ ਕਰ ਚੁੱਕੇ ਆਪਾਂ?
ਕਲਾਕਾਰ ਆਪਾਂ ਤਰਸੇਮ ਜੱਸੜ, ਸਿੱਧੂ ਮੂਸੇਵਾਲਾ ਅਤੇ ਹੁਨਰ ਸਿੱਧੂ ਹੋ ਗਿਆ, ਸ਼ੁਭ ਹੋ ਗਿਆ, ਬਸ ਹਜੇ ਤੱਕ ਇਹਨੇ ਕੀ ਬਣਾਏ ਆ।
ਤੁਹਾਡਾ ਖੁਦ ਦਾ ਪਰਸਨਲ ਫੇਵਰੇਟ ਕਿਹੜਾ ਸਿੰਗਰ ਹੈਗਾ?
ਮੇਰਾ ਸਿੱਧੂ ਮੂਸੇਵਾਲੇ।
ਸਿੱਧੂ ਮੂਸੇਵਾਲਾ।
ਹਾਂਜੀ।
ਤੇ ਸਿੱਧੂ ਮੂਸੇਵਾਲੇ ਦਾ poster ਦਿਖਾਓ ਵੀ, ਕਿਉਂਕਿ ਜੇ ਫੇਵਰੇਟ ਹੈ ਤੇ poster ਨਾ ਬਣਾਇਆ ਹੋਵੇ, ਇੱਦਾਂ ਹੋ ਨਹੀਂ ਸਕਦਾ।
ਹਾਂਜੀ। ਹਾਂ।
ਓਏ ਹੋਏ, ਇਹ poster ਹੀ ਕਦੋਂ ਬਣਾਇਆ ਹੋਇਆ?
ਇਹ poster ਮਤਲਬ ਸਭ ਤੋਂ ਪਹਿਲੇ ਜਿਹੜੇ ਸਿੰਗਰ ਦੀ ਬਣਾਈ ਸੀ ਮੈਂ, ਸਭ ਤੋਂ ਪਹਿਲਾਂ ਇਹੀ ਸਿੰਗਰ ਦੀ ਬਣਾਈ ਸੀਗੀ।
ਯਾਨੀ ਕਿ ਜਿਹੜਾ ਤੁਹਾਡਾ ਫੇਵਰੇਟ ਹੈਗਾ ਉਹਦੀ ਬਣਾਈ।
ਹਾਂਜੀ ਹਾਂਜੀ, ਫੇਵਰੇਟ। ਹਾਂਜੀ
ਇਹ ਵੇਖਣਾ ਫੋਟੋ ਕਹਿ ਲਈਏ, ਇਹ ਲੈਵਲ ਗਾਣੇ ਦੀ ਫੋਟੋ ਦੀ ਹੈ ਨਾ ਜੀ ਇਹ?
ਹਾਂਜੀ ਹਾਂਜੀ।
ਹੋਰ ਕਿਹੜੇ ਕਲਾਕਾਰ ਦੇ ਹੈਗੇ, ਉਹ ਵੀ ਦਿਖਾਓ ਸਾਨੂੰ ਇੱਕ ਵਾਰੀ।
ਹੋਰ ਇਹ ਤਰਸੇਮ ਜੱਸੜ ਦੀ ਬਣਾਈ ਸੀ ਇੱਕ।
ਤਰਸੇਮ ਜੱਸੜ। ਹੋਰ ਜੀ ਇਸ ਤੋਂ ਇਲਾਵਾ?
ਹੋਰ ਇਹ ਸ਼ੁਭ।
ਸ਼ੁਭ ਹੋ ਗਿਆ।
ਹਾਂਜੀ।
ਹੋਰ? ਇੱਕ ਤੁਸੀਂ ਹੁਨਰ ਸਿੱਧੂ ਦੱਸ ਰਹੇ ਸੀਗੇ।
ਹੋਰ ਬਸ ਹੀ ਹੈ। ਹੁਨਰ ਸਿੱਧੂ, ਹਾਂਜੀ, ਹੁਨਰ ਸਿੱਧੂ ਵੀ ਹੈ।
ਹਾਂਜੀ ਹਾਂਜੀ। ਇਹ ਆਪਣੀ ਆਰਟ ਬੁੱਕ ਹੈ ਜੀ?
ਹਾਂਜੀ, ਇਹ ਆਰਟ ਬੁੱਕ ਆ।
ਇਹ ਦਲਜੀਤ ਦੋਸਾਂਝ ਦੀ ਫੋਟੋ। ਓਏ ਹੋਏ,
ਇਹ ਹੁਨਰ ਸਿੱਧੂ ਦੀ।
ਆਹ ਦੇਖੋ ਇੱਕ ਵਾਰੀ ਹੁਨਰ ਸਿੱਧੂ ਦੀ ਫੋਟੋ ਕਿੰਨੀ ਸ਼ਾਨਦਾਰ ਬਣਾਈ ਹੈ। ਯਾਨੀ ਕਿ ਇਹਦੇ ਵਿੱਚ ਕਲਰ ਨਾਲ ਖੇਡਿਆ ਹੋਇਆ ਹੈ ਨਾ, ਬਾਕੀ ਸਾਰੇ ਤਾਂ ਸ਼ੇਡਿੰਗ ਦੇ ਵਿੱਚ ਖੇਡ ਰਹੇ ਹੋ ਤੇ ਇਹ ਕਲਰ ਨਾਲ ਖੇਡਿਆ ਹੋਇਆ।
ਹਾਂਜੀ, ਇਹ ਕਲਰ ਨਾਲ ਖੇਡ।
ਤੇ ਆਪਾਂ ਜੇ ਗੱਲ ਕਰ ਲਈਏ ਵੀ ਕਿਹੜੇ ਕਿਹੜੇ ਤੁਹਾਡੇ ਟੂਲਸ ਨੇ ਜਿਹਨਾਂ ਅਸੀਂ ਯੂਜ਼ ਕਰ ਰਹੇ, ਇੱਕ ਵਾਰੀ ਸਾਨੂੰ ਉਹ ਵੀ ਦਿਖਾ ਦਿਓ।
ਹਾਂਜੀ। ਟੂਲਸ, ਹਾਂਜੀ ਦੇ।
ਟੂਲਸ ਵੈਸੇ ਕਿਹੜੇ ਕਿਹੜੇ, ਮੀਨਸ ਪੈਨਸਲ ਕਲਰ ਹੋ ਗਏ, ਕਿਹੜੇ ਕਿਹੜੇ ਯੂਜ਼ ਕਰਨ, ਦੱਸੋ ਇੱਕ ਵਾਰੀ।
ਹਾਂਜੀ, ਪੈਨਸਲ ਕਲਰ ਹੋ ਗਏ, ਵਾਟਰ ਕਲਰ ਹੋ ਗਏ। ਬਾਕੀ ਆਪਾਂ ਯੂਜ਼ ਕਰੀਦੇ ਕਰਿਓਨ ਵੀ ਯੂਜ਼ ਕਰ ਲਈਦੀ ਆ। ਬਾਕੀ ਪੈਨਸਲਸ ਦਾ ਹੁੰਦਾ ਕੰਮ, ਪੈਨਸਲ ਹੋ ਗਏ ਮੇਨ, HB pencil ਹੋ ਗਈਆਂ, ਚਾਰਕੋਲ ਵਗੈਰਾ, ਪਾਊਡਰ ਪੂਡਰ ਹੁੰਦੇ ਆ ਅਤੇ ਹੋਰ ਬਾਕੀ ਬਲੈਂਡਿੰਗ ਟੂਲਸ ਵਗੈਰਾ ਹੁੰਦੇ ਆ।
ਤੇ ਇਹ ਸਾਰਾ ਸਮਾਨ ਯਾਨੀ ਕਿ ਕਿੱਥੋਂ ਬਾਏ ਕਰਦੇ ਹੋ ਨਾ, ਮੀਨਸ ਘਰ ਦੇ ਸਪੋਰਟ ਕਰ ਰਹੇ ਇਸ ਕੰਮ ਦੇ ਵਿੱਚ?
ਹਾਂਜੀ ਹਾਂਜੀ, ਪੂਰੀ ਸਪੋਰਟ ਕਰ ਰਹੇ, ਹਾਂਜੀ।
ਚਲ ਆਓ ਸਾਨੂੰ ਇੱਕ ਵਾਰ ਦਿਖਾਓ ਸਮਾਨ ਕੀ ਕੁਛ ਹੈਗਾ ਆਪਣੇ ਕੋਲ ਵੀ, ਇੱਕ ਵਾਰੀ ਆਡੀਅੰਸ ਨੂੰ ਵੀ ਦਿਖਾਈਏ ਵੀ ਕਿ ਇਹ ਨਹੀਂ ਗਾ ਕਿ ਆਪਾਂ ਨੂੰ ਕੋਲ ਪ੍ਰੋਪਰ ਸਮਾਨ ਹੋਣਾ ਚਾਹੀਦਾ, ਆਪਾਂ ਫੇਰ ਹੀ ਕੰਮ ਕਰ ਸਕਦੇ ਹਾਂ, ਹੈ ਨਾ। ਉਹ ਦਿਖਾਓ ਇੱਕ ਵਾਰੀ ਕੀ ਕੁਛ ਹੈਗਾ।
ਬਾਕੀ ਆਪਣੇ ਪੈਨਸਿਲ ਕਲਰਸ ਨੇ ਥੋੜ੍ਹੇ ਜਿਹੇ ਇਹਦੇ ਵਿੱਚ, ਆਪਣੇ ਚਾਰਕੋਲ ਪੈਨਸਲਸ ਆ, ਕੋਲੇ ਦੀਆਂ ਬਣੀਆਂ ਹੁੰਦੀਆਂ ਨੇਗੀਆਂ, ਉਹ ਮਤਲਬ ਬਹੁਤ ਮਤਲਬ ਆਪਾਂ ਨੂੰ ਸ਼ੇਡਿੰਗ ਦੇ ਵਿੱਚ ਵਧੀਆ ਆਪਾਂ ਨੂੰ ਦਿੰਦੇ ਆ।
ਹੂੰ। ਸ਼ੇਡਿੰਗ ਵਿੱਚ। ਹੂੰ।
ਅਤੇ ਬਲੈਂਡਿੰਗ ਟੂਲਸ ਹੁੰਦੇ ਆ, ਇਹ ਆਪਣੇ ਪੈਨਸਲਸ ਹੋ ਗਈਆਂ ਅਤੇ ਉਹ ਆਪਣਾ ਪਾਊਡਰ ਹੋ ਗਿਆ ਜਿਹੜਾ ਛੋਟੇ ਬੋਕਸ 'ਚ ਆ।
ਅੱਛਾ ਜੀ।
ਇਹ ਪਾਊਡਰ ਆਪ ਹੀ ਬਣਾਉਣਾ ਪੈਂਦਾ ਵੈਸੇ ਤਾਂ, ਬਾਏ ਵੀ ਕਰ ਸਕਦੇ ਹਾਂ ਆਪਾਂ ਦੂਜੀ ਤਰ੍ਹਾਂ।
ਹੂੰ।
ਬਸ ਇਹ ਇੰਨਾ ਕੀ।
ਚਲੋ ਹੁਣ ਆਪਾਂ ਕਲਾ ਦੀ ਗੱਲ ਤੇ ਕਰ ਲਈ, ਤੇ ਸਟੱਡੀ ਕੀ ਚੱਲ ਰਹੀ ਆਪਣੀ?
ਹਾਂਜੀ। ਸਟੱਡੀ ਹਜੇ ਮੈਂ ਆਰਟਸ ਕਰਦਾ ਵਾਂ ਪਲੱਸ 2 ਦੇ ਵਿੱਚ।
ਹੂੰ।
ਹਾਂਜੀ।
ਸਬਜੈਕਟ ਕਿਹੜੇ ਕਿਹੜੇ ਰੱਖੇ ਹੋਏ ਆਪਾਂ?
ਸਬਜੈਕਟ ਆਪਾਂ ਰੱਖੇ ਹੋਏ ਆ, ਇੱਕ ਸਬਜੈਕਟ ਫਿਜ਼ੀਕਲ ਐਜੂਕੇਸ਼ਨ ਰੱਖੀ ਆ, ਇੰਗਲਿਸ਼, ਹਿੰਦੀ, ਪੰਜਾਬੀ ਇਹ ਕੰਪਲਸਰੀ ਹੁੰਦੇ ਆ।
ਹੂੰ ਹੂੰ। ਬਿਲਕੁਲ।
ਹਾਂਜੀ। ਇੱਕ ਹਿਸਟਰੀ ਰੱਖਿਆ ਹੋਇਆ।
ਤੇ ਕਲਾ ਦੇ ਨਾਲ ਰਲਦਾ ਮਿਲਦਾ ਕੋਈ ਨਹੀਂ ਰੱਖਿਆ?
ਨਹੀਂ, ਹਜੇ ਤਾਂ ਨਹੀਂ ਰੱਖਿਆ ਹੈਗਾ, ਮਤਲਬ ਅੱਗੇ ਜਾ ਕੇ ਆਪਾਂ ਕਾਲਜ ਸਟੱਡੀ ਉਸ ਹਿਸਾਬ ਕਰਨੀ ਹੈ ਨਾ, ਫਾਈਨ ਆਰਟ ਕਰੂੰਗਾ, ਉਹਨਾਂ ਦਾ ਅੱਗੇ ਡਿਪਲੋਮਾ ਵਗੈਰਾ ਕਰੂੰਗਾ, ਹੌਲੀ ਹੌਲੀ ਅੱਗੇ ਆ ਕੇ ਪ੍ਰੋਫੈਸ਼ਨਲ, ਮਤਲਬ ਕਾਲਜ 'ਚ professor ਲੱਗਣਾ।
ਹੂੰ। ਤੇ ਜੇ ਆਪਾਂ ਗੱਲ ਕਰ ਲਈਏ ਸਭ ਤੋਂ ਪਹਿਲੇ poster ਦੀ ਜਾਂ ਪੇਂਟਿੰਗ ਦੀ, ਸਭ ਤੋਂ ਪਹਿਲਾਂ ਕਿਹੜਾ ਬਣਾਇਆ ਸੀ?
ਹਾਂਜੀ। ਸਭ ਤੋਂ ਪਹਿਲਾਂ ਮੈਂ ਐਨੀਮੇਸ਼ਨ ਦਾ ਬਣਾਇਆ ਸੀਗਾ ਇੱਕ poster, ਉਹ ਮੈਂ ਤੁਹਾਨੂੰ ਦਿਖਾ ਦਿੰਦਾ।
ਹੂੰ। ਦਿਖਾ ਸਕਦੇ ਹੋ ਸਾਨੂੰ ਇੱਕ ਵਾਰੀ?
ਹਾਂਜੀ ਹਾਂਜੀ।
ਉਹ ਐਨੀਮੇਸ਼ਨ ਦਾ ਨਾਮ ਵੀ ਦੱਸੋ ਸਾਨੂੰ ਇੱਕ ਵਾਰੀ ਸ਼ੁਰੂ ਦਿਖਾਉਣ ਤੋਂ ਪਹਿਲਾਂ।
ਇਹ ਐਨੀਮੇਸ਼ਨ ਮਤਲਬ ਮੇਰੀ ਮਤਲਬ ਪੁਰਾਣੀ ਆਰਟ ਬੁੱਕ ਦੇ ਵਿੱਚ ਸੀਗਾ, ਸਕੂਲੋਂ ਮਿਲਦੀ ਸੀਗੀ ਸਾਨੂੰ, ਉਹਦੇ ਵਿੱਚ ਵੈਸੇ ਹੀ ਦੇਖ ਕੇ ਬਣਾਇਆ ਸੀਗਾ।
ਹੂੰ। ਅੱਛਾ ਜੀ। ਇਹਨੂੰ ਮੈਂ ਇਹਦੇ ਚੋਂ ਕੱਢ ਕੇ ਦਿਖਾ ਸਕਦਾ ਇੱਕ ਵਾਰੀ?
ਹਾਂਜੀ
ਮੈਂ ਤੁਹਾਨੂੰ ਕੱਢ ਕੇ ਵਿਖਾਉਣਾ ਇੱਕ ਵਾਰੀ ਵੀ ਕਿੰਨੀ ਮਤਲਬ ਕਲੈਰਿਟੀ ਨਾਲ ਡੈਫੀਨੇਸ਼ਨ ਦਿੱਤੀ ਹੋਈ ਆ ਪ੍ਰੋਪਰ, ਵੀ ਕਾਮਿਕ ਬੁੱਕ ਦਾ ਸੀਨ ਲੱਗ ਰਿਹਾ ਇਹ।
ਹਾਂਜੀ। ਹਾਂਜੀ, ਕੋਮਿਕ ਬੁੱਕ।
ਕਾਮਿਕ ਬੁੱਕ ਦਾ ਸੀਨ ਹੀ ਆ ਇਹ।
ਹਾਂਜੀ ਹਾਂਜੀ।
ਤੇ ਇਹ ਸ਼ੁਰੂਆਤ ਮੀਨਸ ਇਹ ਕਿਹੜੇ ਯਾਨੀ ਕਿ ਟੂਲ, ਨੋਰਮਲ ਪੈਨਸਲ ਸੀ ਜਾਂ ਦੂਜੀ ਪੈਨਸਲ ਸੀ?
ਨੋਰਮਲ ਪੈਨਸਿਲ ਸੀਗੀ, ਨੋਰਮਲ ਪੈਨਸਿਲ।
ਨਾਰਮਲ ਪੈਨਸਲ ਸੀ।
ਹਾਂਜੀ।
ਤੇ ਅੱਜ ਕੱਲ੍ਹ ਜਿਹੜਾ ਯੂਥ ਹੈ ਉਹ ਬਹੁਤ ਬਹਾਨੇ ਲਾਉਂਦਾ ਇਸ ਚੀਜ਼ ਦੇ ਕਰਕੇ ਵੀ ਸਾਡੇ ਕੋਲ ਸਮਾਨ ਨਹੀਂ ਹੈਗਾ, ਸਾਡੇ ਕੋਲ ਟੂਲਸ ਨਹੀਂ ਹੈਗੇ, ਵੀ ਅਸੀਂ ਇਹ ਕੰਮ ਕਿਵੇਂ ਕਰੀਏ। ਆਪਣੇ ਮਾਂ ਪਿਓ ਨੂੰ ਮੀਨਸ ਭੁਲੇਖੇ 'ਚ ਰੱਖਦੇ ਨੇ ਵੀ ਜਦੋਂ ਤੱਕ ਤੁਸੀਂ ਸਾਨੂੰ ਸਮਾਨ ਨਹੀਂ ਲੈ ਕੇ ਦਓਗੇ, ਅਸੀਂ ਇਹ ਕੰਮ ਨਹੀਂ ਕਰ ਸਕਦੇ। ਤੁਸੀਂ ਇਹ ਚੀਜ਼ ਨੂੰ ਝੂਠਾ ਪਾ ਰਹੇ ਹੋ। ਤੁਹਾਨੂੰ ਇਸ ਚੀਜ਼ ਬਾਰੇ ਕਿੱਦਾਂ ਦਾ ਲੱਗਦਾ ਫਿਰ?
ਦੇਖੋ, ਸਮਾਨ ਹੈਗਾ ਜ਼ਰੂਰੀ ਹੈ, ਇਹ ਨਹੀਂ ਵੀ ਜ਼ਰੂਰੀ ਨਹੀਂ।
ਹੂੰ।
ਬਾਕੀ ਕਲਾ ਹੁੰਦੀ ਆ, ਆਪਦੇ ਹੱਥ ਦੀ ਹੁੰਦੀ ਆ, ਜਿਵੇਂ ਆਪਾਂ ਵਧੀਆ ਕਰ ਸਕਦੇ ਹਾਂ, ਮਤਲਬ ਜਿਸ ਸਮਾਨ ਹੈਗਾ, ਜੋ ਸਮਾਨ ਹੈਗਾ ਉਹਦੇ ਨਾਲ ਆਪਾਂ ਵਧੀਆ ਕਰ ਸਕਦੇ, ਜਿੰਨਾ ਵਧੀਆ ਕਰ ਸਕਦੇ ਉਹਦੇ ਨਾਲ ਆਪਾਂ ਕਲੈਰਿਟੀ ਲੈ ਕੇ ਆ ਸਕਦੇ ਹਾਂ।
ਹੂੰ।
ਜੋ ਸਮਾਨ ਹੈਗਾ ਉਹਦੇ ਨਾਲ ਕਲੈਰਿਟੀ ਲਿਆਉਣੀ ਚਾਹੀਦੀ ਆ। ਬਾਕੀ ਗੱਲ ਰਹੀ ਮਤਲਬ ਜ਼ਿਆਦਾ ਸਮਾਨ ਲੈਣ ਦੀ, ਉਹ ਆਪਣੇ ਜਿਨ੍ਹਾਂ ਕੋਲ ਪੈਸੇ ਵੱਧ ਆ ਉਹਨਾਂ ਦੀ ਗੱਲ ਹੁੰਦੀ ਆ। ਆਪਾਂ ਹੁਣ ਜਿੰਨੇ ਕੁ ਲੈ ਸਕਦੇ ਉਨਾ ਕੁ ਤਾਂ ਆਪਾਂ ਕਰ ਸਕਦੇ ਹਾਂ ਨਾ, ਉਨੇ ਕੁ ਨਾਲ ਹੀ ਬਹੁਤ ਆ।
ਤੇ ਲੇਟੈਸਟ ਬਾਏ ਕੀ ਕੀਤਾ ਇਸ ਕਲਾ ਦੇ ਰਿਲੇਟਡ, ਕੁਝ ਬਾਏ ਕੀਤਾ ਹੋਵੇ? ਜਿੱਦਾਂ ਮੈਨੂੰ ਨਵੇਂ ਹੀ ਲੱਗ ਰਹੇ ਨੇ ਪ੍ਰੋਪਰਲੀ, ਹੈ ਨਾ?
ਹਾਂਜੀ।
ਇਹ ਸਾਰੇ ਸਮਾਨ ਸਾਰਾ ਆਉਂਦਾ ਕਿੰਨੇ ਕੁ ਦਾ ਅਪਰੋਕਸੀਮੇਟਲੀ ਸ਼ੁਰੂ ਕਰ ਲਈਏ ਵੀ ਕਿੰਨੇ ਤੋਂ ਸਮਾਨ ਸ਼ੁਰੂ ਹੋ ਜਾਂਦਾ, ਕੋਸਟਲੀ ਹੁੰਦਾ ਕਿ ਨੋਰਮਲੀ ਹੁੰਦਾ ਹੈ?
ਦੇਖੋ, ਥੋੜ੍ਹਾ ਮੋਟਾ ਸਮਾਨ ਕੋਸਟਲੀ ਵੀ ਹੁੰਦਾ, ਨੋਰਮਲ ਵੀ ਹੁੰਦਾ। ਹੁਣ ਜਿਵੇਂ ਸ਼ੀਟਾਂ ਵਗੈਰਾ ਹੋ ਗਈਆਂ, ਇਹ ਥੋੜ੍ਹੀਆਂ ਜਿਹੀਆਂ ਕਈ ਵਾਰੀ ਕੋਸਟਲੀ ਹੋ ਜਾਂਦੀਆਂ।
ਹੂੰ।
ਬਾਕੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਆਪਾਂ ਜਿਹੜੀ ਕੰਪਨੀ ਦਾ ਸਮਾਨ ਯੂਜ਼ ਕਰਨਾ ਉਹ ਵਧੀਆ ਮਿਲ ਜਾਂਦਾ ਵਾ, ਕੋਈ ਕੋਸਟਲੀ ਹੁੰਦਾ, ਕੋਈ ਨੋਰਮਲ ਹੁੰਦਾ ਵਾ।
ਵੈਸੇ ਜ਼ਿਆਦਾਤਰ ਤਾਂ ਆਪਾਂ ਕੋਸਟਲੀ ਵੀ ਲੈਂਦਾ, ਨੋਰਮਲ ਵੀ ਲੈਂਦਾ, ਦੋਵੇਂ ਚੀਜ਼ਾਂ ਯੂਜ਼ ਕਰਦਾ।
ਤੇ ਆਪਾਂ ਜ਼ਿਆਦਾ ਯੂਜ਼ ਕੀ ਕਰ ਰਹੇ ਹਾਂ? ਪੈਨਸਲ ਕਲਰ ਯੂਜ਼ ਕਰ ਰਹੇ ਹਾਂ, ਵਾਟਰ ਕਲਰ ਯੂਜ਼ ਕਰ ਰਹੇ ਹਾਂ ਜਾਂ ਐਕਰੈਲਿਕ ਯੂਜ਼ ਕਰ ਰਹੇ ਹਾਂ?
ਜ਼ਿਆਦਾਤਰ ਤਾਂ ਮੈਂ ਸ਼ੇਡਿੰਗ ਪੈਨਸਲ ਵਾਲਾ ਕੰਮ ਹੀ ਕਰਦਾ ਵਾਂ, ਚਾਰਕੋਲ ਪੈਨਸਲਸ।
ਹੂੰ।
ਬਾਕੀ ਜਿਹੜੇ ਵਾਟਰ ਕਲਰ ਦੀ ਗੱਲ ਰਹੀ, ਇਹ ਤਾਂ ਹਜੇ ਮੈਂ ਪ੍ਰੈਕਟਿਸ ਕਰਦਾ। ਵਾਟਰ ਕਲਰ ਹਜੇ ਮੈਂ ਜ਼ਿਆਦਾ ਮਤਲਬ ਇਹ ਸਿੱਖਿਆ ਨਹੀਂ ਜ਼ਿਆਦਾ, ਮਤਲਬ ਮੇਨ ਹੈਗਾ ਮੇਰਾ ਚਾਰਕੋਲ ਪੈਨਸਲ ਦਾ, ਚਾਰਕੋਲ artist ਬਣਨਾ ਮੇਨ।
ਚਾਰਕੋਲ। ਤੇ ਮੈਂ ਤੁਹਾਡੀ ਕਿੱਟ ਵੀ ਦੇਖ ਸਕਦਾ, ਬਹੁਤ ਸੋਹਣੀ ਬਣਵਾਈ ਹੋਈ ਹੈ ਕਿ ਬਣੀ ਬਣਾਈ ਹੈ ਇਹ?
ਬਣੀ ਬਣਾਈ।
ਇਹ ਦਿਖਾਓ ਇੱਕ ਵਾਰੀ ਕੈਮਰੇ ਦੇ ਸਾਹਮਣੇ। ਇਹਦੇ ਅੰਦਰ ਪੈਨਸਲ ਕਿਹੜੀ ਕਿਹੜੀ ਹੈ, ਇੱਕ ਵਾਰੀ ਸਾਨੂੰ ਦੱਸੋਗੇ?
ਇਹਦੇ 'ਚ ਆਪਣੇ HB pencils ਨੇਗੀਆਂ ਸਿੱਧੀਆਂ ਕੱਲੀਆਂ HB pencils.
ਹੂੰ।
ਜਿਹੜੀਆਂ ਚਾਰਕੋਲ ਪੈਨਸਲ ਹੁੰਦੀਆਂ, ਉਹ ਆਪਾਂ ਨੂੰ ਬਾਏ ਕਰਨੀਆਂ ਪੈਂਦੀਆਂ ਅੱਡ ਦੀਆਂ, ਉਹ ਮਤਲਬ ਹੋਰ ਅਲੱਗ ਲੈਣੀਆਂ ਪੈਂਦੀਆਂ। ਉਹ ਮਤਲਬ ਤਿੰਨ ਸੈੱਟ ਮਿਲ ਜਾਂਦੇ ਆਪਾਂ ਨੂੰ, ਤਿੰਨੇ ਉਹਨਾਂ ਵਿੱਚ ਹਾਰਡ ਹੁੰਦੇ ਆ, ਇੱਕ ਮੀਡੀਅਮ ਹੁੰਦੀ ਆ, ਇੱਕ ਸੋਫਟ ਹੁੰਦੀ ਆ।
ਹੂੰ।
ਉਹ ਆਪਾਂ ਨੂੰ ਅਲੱਗ ਬਾਏ ਕਰਨੀ ਪੈਂਦੀ ਹੈ। ਇਹਦੇ ਵਿੱਚ ਆਪਾਂ ਨੂੰ ਸਿੰਪਲ ਗ੍ਰੇਫਾਈਟ ਪੈਨਸਲਸ ਹੁੰਦੀਆਂ ਨੇ ਇਹ।
ਤੇ ਮੈਂ ਦੇਖ ਸਕਦਾ ਤੁਸੀਂ ਕਲਾਕਾਰਾਂ ਦੀਆਂ ਵੀ ਫੋਟੋਆਂ ਬਣਾਈਆਂ ਨੇ, poster ਬਣਾਏ ਨੇ, ਹੈ ਨਾ? ਤੇ ਕੋਈ ਹੈ ਐਸਾ ਬੰਦਾ ਜਿਹਨੂੰ ਹਾਲੇ ਤੱਕ ਗਿਫਟ ਕੀਤੀ ਹੋਵੇ ਜਾਂ ਉਹਨੂੰ ਮਿਲੇ ਹੋਵੋ ਜਾ ਕੇ, ਆਪਣੀ ਆਰਟ ਦੇ ਨਾਲ ਜਾ ਕੇ ਉਹਨੂੰ ਮਿਲੇ ਹੋਵੋ?
ਹਾਂਜੀ, ਇੱਕ ਅਨਮੋਲ ਕਵਾਤਰਾ ਦੀ ਬਣਾਈ ਸੀ, ਉਹਨਾਂ ਨੂੰ ਮਿਲੇ ਸੀਗੇ ਜਾ ਕੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀਗੀ।
ਹੂੰ।
ਉਹਨਾਂ ਨੇ ਕਿਹਾ ਵੀ ਮਤਲਬ ਬਹੁਤ ਵਧੀਆ ਬਣਾਈ ਹੋਈ ਆ। ਉਹਨਾਂ ਨੇ ਵੈਸੇ ਕੋਲੈਬ ਵੀ ਕੀਤਾ ਸੀਗਾ ਅਸੀਂ।
ਅੱਛਾ ਜੀ।
ਹਾਂਜੀ, ਕੋਲੈਬ ਕੀਤਾ ਸੀਗਾ।
ਹੂੰ।
ਉਹਨਾਂ ਨੇ ਵੀ ਕਿਹਾ ਸੀਗਾ ਬਹੁਤ ਵਧੀਆ ਬਣਾਈ ਆ। ਮੈਂ ਵੈਸੇ ਪਹਿਲਾਂ ਉੱਦਾਂ ਹੀ ਪਾਈ ਸੀਗੀ, ਉਹਨਾਂ ਨੇ ਅੱਗੋਂ ਮੈਸੇਜ ਕੀਤਾ ਸੀਗਾ ਵੀ ਕੋਲੈਬ ਕਰਕੇ ਪਾਓ, ਉਦੋਂ ਕੋਲੈਬ ਕੀਤੀ ਸੀ ਫਸਟ ਟਾਈਮ।
ਤੇ ਉਸ ਟਾਈਮ ਯਾਨੀ ਕਿ ਕੀ ਫੀਲਿੰਗ ਸੀ ਮਨ ਦੇ ਅੰਦਰ ਵੀ ਇੱਕ ਸਿਰਫ ਟਰਾਈ ਕਰਦੇ ਕਰਦੇ ਵੀ ਆਪਾਂ ਅਨਮੋਲ ਕਵਾਤਰਾ ਤੱਕ, ਕੋਲੈਬੋਰੇਸ਼ਨ ਤੱਕ ਪਹੁੰਚ ਗਏ, ਉਦੋਂ ਕਿੱਦਾਂ ਦੀ ਫੀਲਿੰਗ ਆਈ ਸੀ?
ਉਸ ਟਾਈਮ ਮੈਂ ਸੋਚਿਆ ਨਹੀਂ ਸੀਗਾ ਵੀ ਮੈਨੂੰ ਮੈਸੇਜ ਆਊਗਾ ਉਹਨਾਂ ਦਾ ਵੀ ਉਹ ਐਵੇਂ ਕਹਿਣਗੇ।
ਹੂੰ।
ਉਸ ਟਾਈਮ ਜਦੋਂ ਉਹਨਾਂ ਨੇ ਮੈਸੇਜ ਕੀਤਾ, ਉਦੋਂ ਬਹੁਤ ਖੁਸ਼ੀ ਹੋਈ ਸੀਗੀ ਮੈਨੂੰ ਵੀ ਆਓ ਵੀ ਕੋਈ ਵਧੀਆ ਕੋਈ ਹੈਗਾ ਜਿਹੜਾ ਆਪਣੇ ਆਰਟ ਨੂੰ ਐਪਰੀਸ਼ੀਏਟ ਕਰਨ ਦੀ ਅੱਗੇ ਆ ਰਿਹਾ। ਹਾਂਜੀ।
ਤੇ ਕੋਈ ਨੈਕਸਟ ਬੰਦਾ ਜਿਹਨੂੰ ਤੁਸੀਂ ਮਿਲਣਾ ਚਾਹੋ ਵੀ ਹੁਣ ਮੈਂ ਇਹਨੂੰ ਮਿਲਣਾ ਚਾਹੁੰਦਾ ਆਪਣੀ ਆਰਟ ਦੇ ਜ਼ਰੀਏ, ਇਹ ਨਹੀਂ ਵੀ ਆਪਾਂ ਕਿਸੇ ਹੋਰ ਜ਼ਰੀਏ, ਵੀ ਆਪਣੀ ਆਰਟ ਦੇ ਜ਼ਰੀਏ ਵੀ ਮੈਂ ਉਹਦੀ ਫੋਟੋ ਬਣਾਵਾਂ, poster ਬਣਾਵਾਂ ਤੇ ਉਹਨੂੰ ਮਿਲ ਕੇ ਆਵਾਂ ਜਾ ਕੇ।
ਇਸ ਟਾਈਮ ਮੇਰਾ ਸੁਪਨਾ ਤਾਂ ਹੈਗਾ ਦਿਲਜੀਤ ਦੋਸਾਂਝ ਨੂੰ ਮਿਲਣ ਦਾ, ਉਹ ਪੂਰਾ ਹੋ ਜਾਵੇ ਤਾਂ ਵਧੀਆ ਹੀ ਹੈ।
ਹੂੰ। ਤੇ ਤੁਸੀਂ ਚੈਨਲ ਦੇ ਰਾਹੀਂ ਇੱਕ ਅਪੀਲ ਵੀ ਕਰ ਸਕਦੇ ਹੋ ਵੀ ਉਹਨਾਂ ਨੂੰ।
ਹਾਂਜੀ, ਮੈਂ ਮਿਲਣਾ ਚਾਹੁੰਦਾ ਦਿਲਜੀਤ ਦੋਸਾਂਝ ਨੂੰ। ਉਹਨਾਂ ਦੀ ਪਿੱਕ ਵੀ ਬਣਾਈ ਸੀਗੀ, ਇੱਕ ਅੱਧੀ ਹੋਰ ਬਣਾਊਂਗਾ ਹੁਣ, ਮਤਲਬ ਵਧੀਆ ਜੀ ਕਰਕੇ। ਸੁਪਨਾ ਹੀ ਹੈ ਇੱਕ ਤਰ੍ਹਾਂ ਦਾ। ਹਾਂਜੀ।
ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਜਿਹੜੇ ਕਿ ਤੁਹਾਡੇ ਤੋਂ ਜਿਹੜੇ ਛੋਟੇ ਵੀ ਆ ਰਹੇ ਹਨ ਨਵੇਂ ਨਵੇਂ ਜਿੱਦਾਂ, ਹੈ ਨਾ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਡਟੇ ਰਹਿਣ ਆਪਣੇ ਕੰਮ ਦੇ ਵਿੱਚ, ਕਰਦੇ ਰਹਿਣ, ਹੈ ਨਾ, ਲੱਗੇ ਰਹਿਣ, ਆਪਣੀ ਮਿਹਨਤ ਕਰਨ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ, ਆਪਾਂ ਛੋਟੇ ਨੌਜਵਾਨਾਂ ਨੂੰ ਪਹਿਲੀ ਤਾਂ ਇੱਕ ਆਪਾਂ ਇਹ ਗੱਲ ਦਿੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਸਭ ਤੋਂ ਮੇਨ ਗੱਲ।
ਹੂੰ।
ਜੇ ਨਸ਼ਿਆਂ ਤੋਂ ਦੂਰ ਰਵਾਂਗੇ ਫਿਰ ਆਪਾਂ ਆਪਣੇ ਕੰਮ 'ਚ ਨੂੰ ਨਾ, ਜਿਹੜਾ ਟੈਲੈਂਟ ਉਹਨੂੰ ਬਾਹਰ ਲਿਆਓ, ਜਿਹੜਾ ਟੈਲੈਂਟ ਹੈਗਾ ਉਹਨੂੰ ਲਿਆਉਣਾ ਚਾਹੀਦਾ। ਬਾਕੀ ਜਿਹੜਾ ਆਪਣੇ ਉੱਦਾਂ ਪੜ੍ਹਾਈ ਪੜੂਈ ਵਾਲਾ ਕੰਮ, ਉਹ ਪੜ੍ਹਾਈ ਵਾਲਾ ਸਾਈਡ ਆ, ਮਤਲਬ ਟੈਲੈਂਟ ਇੱਕ ਅੱਡ ਚੀਜ਼ ਆ। ਹੁਣ ਮੈਂ ਪੜ੍ਹਾਈ ਕਰਦਾ, ਹਾਂਜੀ, ਸਕਿੱਲ ਕਹਿ ਸਕਦੇ ਹਾਂ।
ਸਕਿੱਲ, ਜਿਹਨੂੰ ਆਪਾਂ ਸਕਿੱਲ ਕਹਿ ਸਕਦੇ ਹਾਂ।
ਹੁਣ ਮੈਂ ਪੜ੍ਹਾਈ ਅੱਡ ਜਗ੍ਹਾ 'ਤੇ ਕਰਦਾ, ਟੈਲੈਂਟ ਮੇਰਾ ਅੱਡ ਜਗ੍ਹਾ 'ਤੇ ਆ, ਇਹ ਚੀਜ਼ ਆਉਂਦੀ ਆ।
ਹੂੰ।
ਹਾਂਜੀ।
ਤੇ ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈਗਾ?
ਫੈਮਿਲੀ 'ਚ ਆ ਮੇਰੇ ਮੰਮੀ ਪਾਪਾ, ਬਾਕੀ ਇੱਕ ਛੋਟੀ ਭੈਣ ਆ, ਬਾਕੀ ਮੇਰੇ ਤਾਇਆ ਤਾਈ ਨਾਲ ਆ, ਉਹਨਾਂ ਦੇ ਛੋਟੇ ਹਾਂਜੀ।
ਹੂੰ। ਯਾਨੀ ਕਿ ਸਾਰੇ ਸਪੋਰਟ ਕਰ ਰਹੇ ਆ?
ਹਾਂਜੀ, ਸਾਰੇ ਸਪੋਰਟ ਕਰ ਰਹੇ ਆ।
ਤੇ ਜੇ ਆਪਾਂ ਗੱਲ ਕਰ ਲਈਏ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੇ ਨਵੇਂ ਬੱਚੇ ਜੰਮਦੇ ਜਵਾਕ ਵੀ ਆ ਰਹੇ ਨੇ, ਫੋਨ 'ਤੇ ਬਹੁਤ ਅਡਿਕਟਡ ਨੇ, ਹੈ ਨਾ? ਆਪਣਾ ਉਹਨਾਂ ਨੇ ਟੈਲੈਂਟ ਤਾਂ ਕੀ ਪਛਾਣਨਾ, ਫੋਨ ਦੇ ਵਿੱਚ ਲੱਗੇ ਹੋਏ ਨੇ, ਸਕਰੋਲ ਕਰ ਰਹੇ ਨੇ ਫੋਨ, ਜਸਟ ਸਕਰੋਲ ਕਰ ਰਹੇ ਨੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਵਾਸਤੇ ਆਪਾਂ ਇੱਕੋ ਗੱਲ ਕਹਿੰਦੇ ਹਾਂ, ਸਕਰੋਲ ਕਰਨਾ ਕਰੋ, ਮਤਲਬ ਕੋਈ ਲਿਮਿਟ ਦੇ ਹਿਸਾਬ ਨਾਲ ਕਰੋ। ਮਤਲਬ ਬਾਕੀ ਆਪਣਾ ਟੈਲੈਂਟ ਆ ਜਿਹੜਾ ਉਹ ਆਪਦਾ ਅੱਡ ਜਗ੍ਹਾ, ਟੈਲੈਂਟ ਦੇ ਨਾਲ ਜੇ ਕਰਨਾ ਸਕਰੋਲ ਕਰੋ, ਜਿੰਨਾ ਮਰਜ਼ੀ ਕਰੋ, ਆਪਾਂ ਕਹਿ ਨਹੀਂ ਸਕਦੇ, ਰੋਕ ਨਹੀਂ ਸਕਦੇ ਕਿਸੇ ਨੂੰ। ਬਸ ਆਪਾਂ ਇੱਕੋ ਹੀ ਗੱਲ ਕਹਿ ਸਕਦੇ ਵੀ ਜਿੰਨਾ ਘੱਟ ਕਰ ਸਕਦੇ ਉਨਾ ਇਹਨੂੰ ਘੱਟ ਕਰੋ। ਬਾਕੀ ਟੈਲੈਂਟ ਦੀ ਗੱਲ ਆ, ਟੈਲੈਂਟ ਵੀ ਲਿਆਉਣਾ ਚਾਹੀਦਾ ਅੱਗੇ। ਮੇਨ ਚੀਜ਼ ਆਪਣੇ ਟੈਲੈਂਟ ਦੀ ਆ, ਫੋਨ ਸਕਰੋਲ ਕਰਨ ਨਾਲ ਕੁਛ ਨਹੀਂ ਹੁੰਦਾ ਹੈਗਾ।
ਗੱਲ ਜੇ ਸੋਸ਼ਲ ਮੀਡੀਆ ਦੀ ਚੱਲੀ ਹੈਗੀ ਆ ਤੇ ਆਪਣੀ ਇੱਕ ਵਾਰੀ ਸੋਸ਼ਲ ਆਈਡੀ ਦਾ ਮੈਂਸ਼ਨ ਕਰ ਦਿਓ ਵੀ ਦੱਸ ਦਿਓ ਕੀ ਆਈਡੀ ਤੁਹਾਡੀ, ਜੇ ਕਿਸੇ ਨੇ ਤੁਹਾਡੀ ਆਰਟ ਦੇਖਣੀ ਹੋਵੇ, ਹੈ ਨਾ, ਤੁਹਾਡੇ ਤੱਕ ਸੰਪਰਕ ਕਰਨਾ ਹੋਵੇ, ਕਿੱਦਾਂ ਕਰ ਸਕਦਾ?
ਇੰਸਟਾਗ੍ਰਾਮ ਦੀ ਆਈਡੀ ਹੈਗੀ ਆ ਮੇਰੀ ਅਰਸ਼814।
ਅਰਸ਼ 814।
ਹਾਂਜੀ, 14।
ਆਪਾਂ ਗੱਲਬਾਤ ਕੀਤੀ ਹੈ ਛੋਟੇ artist ਨਾਲ, ਟੀਨ artist ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੁਹਾਨੂੰ ਵੀ ਮੈਂ ਮੀਨਸ ਕਹਿ ਸਕਦਾ ਵੀ ਇਹਨਾਂ ਦੀ ਕਲਾ ਦੇਖ ਕੇ ਬਹੁਤ ਵਧੀਆ ਲੱਗਿਆ ਹੋਊਗਾ। ਤੇ ਇੱਦਾਂ ਦੀਆਂ ਅਨਟੋਲਡ ਹੋਰ ਸਟੋਰੀ ਦੇਖਣ ਵਾਸਤੇ, ਇਹੋ ਜਿਹੇ ਹੋਰ ਕਲਾਕਾਰ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, the city headlines. ਮੈਂ ਅੰਬਰਵੀਰ, ਕੈਮਰਾਮੈਨ ਵਿਪਨ ਬਸੀ ਦੇ ਨਾਲ। Thank you.